ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਲੁਧਿਆਣਾ ਸ਼ਹਿਰ ਦੀ ਇੱਕ ਪੰਜਾਬੀ ਕੁੜੀ ਦਾ ਮੇਕਅਪ ਆਰਟਿਸਟ ਵਜੋਂ ਕੈਨੇਡਾ ਵਿੱਚ ਭਵਿੱਖ ਬਣਾਉਣ ਲਈ ਸੰਘਰਸ਼। ਇਹ ਕਹਾਣੀ ਹੈ ਸਿਮਰਨ ਦੀ, ਇੱਕ ਅਜਿਹੀ ਕੁੜੀ ਜੋ ਲੁਧਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਜੰਮੀ ਅਤੇ ਪਲੀ। ਸਿਮਰਨ ਦਾ ਪਰਿਵਾਰ ਇੱਕ ਸਧਾਰਨ ਪੰਜਾਬੀ ਪਰਿਵਾਰ ਸੀ, ਜਿੱਥੇ ਖੇਤੀਬਾੜੀ ਅਤੇ ਸਧਾਰਨ ਜੀਵਨ ਜਿਉਣ ਦਾ ਰਿਵਾਜ ਸੀ। ਉਸ ਦੇ ਮਾਪਿਆਂ ਨੇ ਕਦੇ ਵੀ ਕਲਾ ਜਾਂ ਸੁੰਦਰਤਾ ਦੇ ਖੇਤਰ ਵੱਲ ਝਾਤ ਨਹੀਂ ਮਾਰੀ ਸੀ, ਪਰ ਸਿਮਰਨ ਦਾ ਦਿਲ ਬਚਪਨ ਤੋਂ ਹੀ ਮੇਕਅਪ ਅਤੇ ਸਜਣ ਸਵਰਨ ਵਿੱਚ ਰੁੱਝਿਆ ਹੋਇਆ ਸੀ। ਉਹ ਆਪਣੀਆਂ ਸਹੇਲੀਆਂ ਦੇ ਚਿਹਰੇ ਤੇ ਰੰਗ ਭਰਦੀ, ਉਹਨਾਂ ਦੇ ਵਾਲ ਸਵਾਰਦੀ ਅਤੇ ਹਰ ਛੋਟੀ ਜਿਹੀ ਚੀਜ਼ ਵਿੱਚ ਸੁੰਦਰਤਾ ਲੱਭਦੀ ਸੀ। ਸਕੂਲ ਦੇ ਦਿਨਾਂ ਵਿੱਚ ਉਸ ਦੀ ਇਹ ਖੁਸ਼ੀ ਸਿਰਫ ਇੱਕ ਸ਼ੌਕ ਸੀ, ਪਰ ਉਸ ਦੇ ਦੋਸਤ ਅਤੇ ਰਿਸ਼ਤੇਦਾਰ ਉਸ ਦੀ ਕਲਾ ਨੂੰ ਦੇਖ ਕੇ ਹੈਰਾਨ ਹੁੰਦੇ ਅਤੇ ਤਾਰੀਫ ਕਰਦੇ ਸਨ। ਸਿਮਰਨ ਦੇ ਮਨ ਵਿੱਚ ਇੱਕ ਸੁਪਨਾ ਪਲ ਰਿਹਾ ਸੀ। ਉਹ ਚਾਹੁੰਦੀ ਸੀ ਕਿ ਉਹ ਆਪਣੀ ਇਸ ਕਲਾ ਨੂੰ ਦੁਨੀਆ ਸਾਹਮਣੇ ਲਿਆਵੇ ਅਤੇ ਇੱਕ ਵੱਡੀ ਮੇਕਅਪ ਆਰਟਿਸਟ ਬਣੇ। ਪਰ ਲੁਧਿਆਣਾ ਵਰਗੇ ਸ਼ਹਿਰ ਵਿੱਚ, ਜਿੱਥੇ ਜ਼ਿਆਦਾਤਰ ਲੋਕ ਸਿਰਫ ਰੋਟੀ-ਰੋਜ਼ੀ ਦੀ ਚਿੰਤਾ ਕਰਦੇ ਸਨ, ਉਸ ਦਾ ਇਹ ਸੁਪਨਾ ਅਜੀਬ ਜਿਹਾ ਲੱਗਦਾ ਸੀ। ਉਸ ਦੇ ਪਰਿਵਾਰ ਨੂੰ ਵੀ ਲੱਗਦਾ ਸੀ ਕਿ ਇਹ ਸਿਰਫ ਬਚਪਨ ਦੀ ਇੱਕ ਖੁਸ਼ੀ ਹੈ ਜੋ ਸਮੇਂ ਨਾਲ ਖਤਮ ਹੋ ਜਾਵੇਗੀ। ਪਰ ਸਿਮਰਨ ਦੇ ਇਰਾਦੇ ਪੱਕੇ ਸਨ। ਉਹ ਜਾਣਦੀ ਸੀ ਕਿ ਉਸ ਦੀ ਕਲਾ ਉਸ ਦੀ ਪਛਾਣ ਬਣ ਸਕਦੀ ਹੈ। ਉਸ ਨੇ ਆਪਣੇ ਆਪ ਨੂੰ ਇੱਕ ਵੱਡੇ ਮੰਚ ਤੇ ਖੜ੍ਹਾ ਦੇਖਣ ਦਾ ਸੁਪਨਾ ਸੰਜੋਇਆ ਅਤੇ ਉਸ ਦੀ ਨਜ਼ਰ ਸੀ ਕੈਨੇਡਾ, ਇੱਕ ਅਜਿਹਾ ਦੇਸ਼ ਜਿੱਥੇ ਸੁਪਨਿਆਂ ਨੂੰ ਪੰਖ ਲੱਗਦੇ ਹਨ। ਲੁਧਿਆਣਾ ਵਿੱਚ ਸਿਮਰਨ ਦੀ ਜ਼ਿੰਦਗੀ ਆਸਾਨ ਨਹੀਂ ਸੀ। ਉਸ ਦੇ ਸੁਪਨੇ ਭਾਵੇਂ ਵੱਡੇ ਸਨ, ਪਰ ਉਸ ਦੇ ਰਾਹ ਵਿੱਚ ਕਈ ਰੁਕਾਵਟਾਂ ਖੜ੍ਹੀਆਂ ਸਨ। ਸਭ ਤੋਂ ਵੱਡੀ ਸਮੱਸਿਆ ਸੀ ਮੌਕਿਆਂ ਦੀ ਕਮੀ। ਲੁਧਿਆਣਾ ਇੱਕ ਵਪਾਰਕ ਸ਼ਹਿਰ ਸੀ, ਜਿੱਥੇ ਲੋਕ ਫੈਕਟਰੀਆਂ ਵਿੱਚ ਕੰਮ ਕਰਦੇ ਜਾਂ ਆਪਣੇ ਛੋਟੇ-ਮੋਟੇ ਕਾਰੋਬਾਰ ਚਲਾਉਂਦੇ ਸਨ। ਮੇਕਅਪ ਆਰਟਿਸਟਰੀ ਵਰਗਾ ਕੋਈ ਖੇਤਰ ਇੱਥੇ ਨਾ ਤਾਂ ਪ੍ਰਚਲਿਤ ਸੀ ਅਤੇ ਨਾ ਹੀ ਇਸ ਦੀ ਕੋਈ ਵੱਡੀ ਮੰਗ ਸੀ। ਸਿਮਰਨ ਨੇ ਕਈ ਵਾਰ ਸਥਾਨਕ ਸੈਲੂਨਾਂ ਵਿੱਚ ਜਾ ਕੇ ਆਪਣੀ ਕਲਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਵੀ ਉਸ ਨੂੰ ਸਿਰਫ ਛੋਟੇ-ਮੋਟੇ ਕੰਮ ਮਿਲਦੇ ਸਨ, ਜਿਨ੍ਹਾਂ ਵਿੱਚ ਉਸ ਦੀ ਪ੍ਰਤਿਭਾ ਦਾ ਸਹੀ ਇਸਤੇਮਾਲ ਨਹੀਂ ਹੁੰਦਾ ਸੀ। ਇਸ ਤੋਂ ਇਲਾਵਾ ਸਮਾਜਿਕ ਦਬਾਅ ਵੀ ਘੱਟ ਨਹੀਂ ਸੀ। ਉਸ ਦੇ ਆਲੇ-ਦੁਆਲੇ ਦੇ ਲੋਕ ਅਕਸਰ ਉਸ ਨੂੰ ਤਾਅਨੇ ਮਾਰਦੇ ਸਨ ਕਿ ਕੁੜੀਆਂ ਨੂੰ ਇਹੋ ਜਿਹੇ ਸ਼ੌਕ ਨਹੀਂ ਸ਼ੋਭਦੇ ਜਾਂ ਮੇਕਅਪ ਨਾਲ ਘਰ ਨਹੀਂ ਚੱਲਦਾ। ਉਸ ਦੇ ਮਾਪਿਆਂ ਨੂੰ ਵੀ ਚਿੰਤਾ ਸੀ ਕਿ ਉਹ ਕਿਸੇ ਸਰਕਾਰੀ ਨੌਕਰੀ ਜਾਂ ਵਿਆਹ ਵੱਲ ਧਿਆਨ ਦੇਵੇ, ਤਾਂ ਜੋ ਉਸ ਦਾ ਭਵਿੱਖ ਸੁਰੱਖਿਅਤ ਹੋ ਸਕੇ। ਵਿੱਤੀ ਸਮੱਸਿਆਵਾਂ ਨੇ ਵੀ ਸਿਮਰਨ ਦੇ ਰਾਹ ਵਿੱਚ ਰੋੜੇ ਅਟਕਾਏ। ਉਸ ਕੋਲ ਨਾ ਤਾਂ ਮੇਕਅਪ ਦੇ ਸਾਮਾਨ ਖਰੀਦਣ ਲਈ ਪੂਰੇ ਪੈਸੇ ਸਨ ਅਤੇ ਨਾ ਹੀ ਕਿਸੇ ਵੱਡੇ ਕੋਰਸ ਵਿੱਚ ਸ਼ਾਮਲ ਹੋਣ ਦੀ ਸਮਰੱਥਾ ਸੀ। ਇਨ੍ਹਾਂ ਸਾਰੀਆਂ ਰੁਕਾਵਟਾਂ ਨੇ ਉਸ ਦੇ ਹੌਸਲੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਸਿਮਰਨ ਨੇ ਹਾਰ ਨਹੀਂ ਮੰਨੀ।
ਉਸ ਨੇ ਆਪਣੇ ਆਪ ਨੂੰ ਸਮਝਾਇਆ ਕਿ ਜੇ ਉਹ ਇੱਥੇ ਰੁਕ ਗਈ ਤਾਂ ਉਸ ਦਾ ਸੁਪਨਾ ਸਿਰਫ ਇੱਕ ਸੁਪਨਾ ਹੀ ਰਹਿ ਜਾਵੇਗਾ। ਇਸ ਲਈ ਉਸ ਨੇ ਇੱਕ ਵੱਡਾ ਫੈਸਲਾ ਲਿਆ। ਉਹ ਕੈਨੇਡਾ ਜਾਵੇਗੀ, ਜਿੱਥੇ ਉਸ ਦੀ ਕਲਾ ਨੂੰ ਸਹੀ ਮੰਚ ਮਿਲ ਸਕੇ। ਕੈਨੇਡਾ ਜਾਣ ਦਾ ਫੈਸਲਾ ਸਿਮਰਨ ਲਈ ਇੱਕ ਵੱਡਾ ਮੋੜ ਸੀ। ਇਹ ਫੈਸਲਾ ਲੈਣਾ ਅਤੇ ਇਸ ਨੂੰ ਸਾਕਾਰ ਕਰਨਾ ਦੋਵੇਂ ਹੀ ਉਸ ਲਈ ਚੁਣੌਤੀਪੂਰਨ ਸਨ। ਸਭ ਤੋਂ ਪਹਿਲਾਂ ਉਸ ਨੂੰ ਆਪਣੇ ਪਰਿਵਾਰ ਨੂੰ ਮਨਾਉਣਾ ਪਿਆ। ਉਸ ਦੇ ਮਾਪਿਆਂ ਲਈ ਇਹ ਸਮਝਣਾ ਮੁਸ਼ਕਲ ਸੀ ਕਿ ਉਹ ਇੱਕ ਅਜਨਬੀ ਦੇਸ਼ ਵਿੱਚ ਜਾ ਕੇ ਕੀ ਕਰੇਗੀ ਅਤੇ ਉੱਥੇ ਉਸ ਦਾ ਗੁਜ਼ਾਰਾ ਕਿਵੇਂ ਹੋਵੇਗਾ। ਸਿਮਰਨ ਨੇ ਉਹਨਾਂ ਨੂੰ ਸਮਝਾਇਆ ਕਿ ਕੈਨੇਡਾ ਵਿੱਚ ਉਸ ਨੂੰ ਆਪਣੀ ਪ੍ਰਤਿਭਾ ਦਿਖਾਉਣ ਦਾ ਮੌਕਾ ਮਿਲੇਗਾ ਅਤੇ ਉਹ ਆਪਣੇ ਪੈਰਾਂ ਤੇ ਖੜ੍ਹੀ ਹੋ ਸਕੇਗੀ। ਆਖਰਕਾਰ ਉਸ ਦੀ ਜ਼ਿੱਦ ਅਤੇ ਜਨੂੰਨ ਨੇ ਮਾਪਿਆਂ ਦਾ ਦਿਲ ਜਿੱਤ ਲਿਆ। ਫਿਰ ਆਈ ਵਿੱਤੀ ਤਿਆਰੀ ਦੀ ਵਾਰੀ। ਸਿਮਰਨ ਨੇ ਆਪਣੀਆਂ ਬਚਤਾਂ ਨੂੰ ਇਕੱਠਾ ਕੀਤਾ, ਕੁਝ ਰਿਸ਼ਤੇਦਾਰਾਂ ਤੋਂ ਉਧਾਰ ਲਿਆ ਅਤੇ ਇੱਕ ਸਥਾਨਕ ਸੈਲੂਨ ਵਿੱਚ ਛੋਟਾ-ਮੋਟਾ ਕੰਮ ਕਰਕੇ ਪੈਸੇ ਜੋੜੇ। ਵੀਜ਼ਾ ਪ੍ਰਕਿਰਿਆ ਵੀ ਆਸਾਨ ਨਹੀਂ ਸੀ। ਉਸ ਨੂੰ ਕਈ ਮਹੀਨਿਆਂ ਤੱਕ ਦਸਤਾਵੇਜ਼ ਇਕੱਠੇ ਕਰਨੇ ਪਏ ਅਤੇ ਇੰਟਰਵਿਊਆਂ ਦਾ ਸਾਹਮਣਾ ਕਰਨਾ ਪਿਆ। ਇਸ ਸਾਰੇ ਸਮੇਂ ਦੌਰਾਨ ਉਸ ਦੇ ਦਿਲ ਵਿੱਚ ਇੱਕ ਡਰ ਵੀ ਸੀ, ਆਪਣੇ ਪਰਿਵਾਰ ਅਤੇ ਪਿੰਡ ਨੂੰ ਛੱਡਣ ਦਾ। ਉਹ ਜਾਣਦੀ ਸੀ ਕਿ ਉਸ ਦੀ ਇਹ ਯਾਤਰਾ ਸਿਰਫ ਉਸ ਦੇ ਸੁਪਨਿਆਂ ਲਈ ਨਹੀਂ, ਸਗੋਂ ਉਸ ਦੇ ਪਰਿਵਾਰ ਦੀ ਉਮੀਦ ਲਈ ਵੀ ਸੀ। ਜਦੋਂ ਉਸ ਨੇ ਆਪਣਾ ਸਮਾਨ ਪੈਕ ਕੀਤਾ ਅਤੇ ਘਰ ਤੋਂ ਵਿਦਾ ਲਈ, ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਦਿਲ ਵਿੱਚ ਇੱਕ ਅਜੀਬ ਜਿਹਾ ਜੋਸ਼ ਵੀ ਸੀ। ਉਸ ਨੇ ਆਪਣੇ ਆਪ ਨੂੰ ਵਾਅਦਾ ਕੀਤਾ ਕਿ ਉਹ ਕੈਨੇਡਾ ਜਾ ਕੇ ਨਾ ਸਿਰਫ ਆਪਣਾ ਸੁਪਨਾ ਪੂਰਾ ਕਰੇਗੀ, ਸਗੋਂ ਆਪਣੇ ਪਰਿਵਾਰ ਦਾ ਨਾਂ ਵੀ ਰੌਸ਼ਨ ਕਰੇਗੀ। ਇਸ ਤਰ੍ਹਾਂ ਬਹੁਤ ਸਾਰੇ ਸੰਘਰਸ਼ਾਂ ਅਤੇ ਤਿਆਰੀਆਂ ਤੋਂ ਬਾਅਦ ਸਿਮਰਨ ਨੇ ਕੈਨੇਡਾ ਦੀ ਧਰਤੀ ਤੇ ਕਦਮ ਰੱਖਿਆ। ਕੈਨੇਡਾ ਪਹੁੰਚਣ ਤੋਂ ਬਾਅਦ ਸਿਮਰਨ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ, ਪਰ ਇਹ ਸ਼ੁਰੂਆਤ ਆਸਾਨ ਨਹੀਂ ਸੀ। ਉਸ ਨੂੰ ਸਭ ਤੋਂ ਪਹਿਲਾਂ ਭਾਸ਼ਾ ਦੀ ਸਮੱਸਿਆ ਨਾਲ ਜੂਝਣਾ ਪਿਆ। ਭਾਵੇਂ ਉਸਨੇ ਥੋੜ੍ਹੀ ਬਹੁਤ ਅੰਗਰੇਜ਼ੀ ਸਿੱਖੀ ਹੋਈ ਸੀ, ਪਰ ਉੱਥੋਂ ਦੇ ਲੋਕਾਂ ਦੀ ਤੇਜ਼ ਬੋਲੀ ਅਤੇ ਵੱਖਰੇ ਲਹਿਜੇ ਨੂੰ ਸਮਝਣਾ ਉਸ ਲਈ ਮੁਸ਼ਕਲ ਸੀ। ਇਸ ਤੋਂ ਇਲਾਵਾ ਸੱਭਿਆਚਾਰਕ ਅੰਤਰ ਨੇ ਵੀ ਉਸ ਨੂੰ ਪਰੇਸ਼ਾਨ ਕੀਤਾ। ਲੁਧਿਆਣਾ ਦੇ ਗਰਮਜੋਸ਼ੀ ਭਰੇ ਮਾਹੌਲ ਤੋਂ ਬਾਅਦ ਕੈਨੇਡਾ ਦੀ ਠੰਡੀ ਜਲਵਾਯੂ ਅਤੇ ਰੁੱਖਾ ਵਿਵਹਾਰ ਉਸ ਲਈ ਨਵਾਂ ਸੀ। ਉਸ ਨੇ ਇੱਕ ਛੋਟੇ ਜਿਹੇ ਕਿਰਾਏ ਦੇ ਕਮਰੇ ਵਿੱਚ ਰਹਿਣਾ ਸ਼ੁਰੂ ਕੀਤਾ, ਜਿੱਥੇ ਉਹ ਅਕਸਰ ਆਪਣੇ ਘਰ ਨੂੰ ਯਾਦ ਕਰਦੀ ਅਤੇ ਇਕੱਲੇਪਣ ਦਾ ਅਹਿਸਾਸ ਕਰਦੀ ਸੀ। ਆਪਣੇ ਖਰਚੇ ਚਲਾਉਣ ਲਈ ਉਸ ਨੇ ਇੱਕ ਰੈਸਟੋਰੈਂਟ ਵਿੱਚ ਕੰਮ ਸ਼ੁਰੂ ਕੀਤਾ, ਜਿੱਥੇ ਉਸ ਨੂੰ ਲੰਬੇ ਸਮੇਂ ਤੱਕ ਖੜ੍ਹੇ ਰਹਿ ਕੇ ਲੋਕਾਂ ਦੇ ਆਰਡਰ ਲੈਣੇ ਪੈਂਦੇ ਸਨ।
ਇਹ ਕੰਮ ਉਸ ਦੇ ਸੁਪਨੇ ਤੋਂ ਬਹੁਤ ਦੂਰ ਸੀ ਅਤੇ ਕਈ ਵਾਰ ਉਸ ਨੂੰ ਲੱਗਦਾ ਸੀ ਕਿ ਸ਼ਾਇਦ ਉਸ ਨੇ ਗਲਤ ਫੈਸਲਾ ਲੈ ਲਿਆ। ਪਰ ਸਿਮਰਨ ਦੇ ਦਿਲ ਵਿੱਚ ਇੱਕ ਅੱਗ ਸੀ। ਉਹ ਜਾਣਦੀ ਸੀ ਕਿ ਇਹ ਸਿਰਫ ਸ਼ੁਰੂਆਤ ਹੈ। ਉਸ ਨੇ ਆਪਣੇ ਖਾਲੀ ਸਮੇਂ ਵਿੱਚ ਮੇਕਅਪ ਦੀ ਪ੍ਰੈਕਟਿਸ ਜਾਰੀ ਰੱਖੀ ਅਤੇ ਸਥਾਨਕ ਸੁੰਦਰਤਾ ਕੋਰਸਾਂ ਬਾਰੇ ਜਾਣਕਾਰੀ ਇਕੱਠੀ ਕੀਤੀ। ਉਸ ਨੂੰ ਰਹਿਣ ਲਈ ਇੱਕ ਸਥਿਰ ਜਗ੍ਹਾ ਅਤੇ ਕੰਮ ਲੱਭਣ ਵਿੱਚ ਵੀ ਕਾਫੀ ਸਮਾਂ ਲੱਗਾ। ਇਹਨਾਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਉਸ ਨੇ ਆਪਣੇ ਆਪ ਨੂੰ ਹੌਸਲਾ ਦਿੱਤਾ ਅਤੇ ਆਪਣੇ ਟੀਚੇ ਵੱਲ ਵਧਦੀ ਰਹੀ। ਉਸ ਦੀ ਇਹ ਲੜਾਈ ਸਿਰਫ ਆਪਣੇ ਲਈ ਨਹੀਂ, ਸਗੋਂ ਉਸ ਦੇ ਪਰਿਵਾਰ ਅਤੇ ਉਸ ਦੇ ਪਿੰਡ ਦੀਆਂ ਉਹਨਾਂ ਸਾਰੀਆਂ ਕੁੜੀਆਂ ਲਈ ਸੀ, ਜਿਨ੍ਹਾਂ ਦੇ ਸੁਪਨੇ ਸਮਾਜ ਦੀਆਂ ਰੋਕਾਂ ਕਾਰਨ ਦਬ ਜਾਂਦੇ ਸਨ। ਸਿਮਰਨ ਨੇ ਕੈਨੇਡਾ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ ਬਹੁਤ ਛੋਟੇ ਪੱਧਰ ਤੋਂ ਕੀਤੀ। ਉਸ ਨੇ ਆਪਣੇ ਰੈਸਟੋਰੈਂਟ ਦੇ ਕੰਮ ਤੋਂ ਬਚਿਆ ਪੈਸਾ ਇਕੱਠਾ ਕਰਕੇ ਇੱਕ ਮੇਕਅਪ ਕੋਰਸ ਵਿੱਚ ਦਾਖਲਾ ਲਿਆ। ਇਸ ਕੋਰਸ ਨੇ ਉਸ ਨੂੰ ਨਵੀਆਂ ਤਕਨੀਕਾਂ ਸਿਖਾਈਆਂ ਅਤੇ ਉਸ ਦੇ ਹੁਨਰ ਨੂੰ ਹੋਰ ਨਿਖਾਰਿਆ। ਪਰ ਮੇਕਅਪ ਆਰਟਿਸਟ ਵਜੋਂ ਕੰਮ ਲੱਭਣਾ ਆਸਾਨ ਨਹੀਂ ਸੀ। ਉਸ ਨੇ ਕਈ ਸੈਲੂਨਾਂ ਅਤੇ ਇਵੈਂਟ ਆਰਗੇਨਾਈਜ਼ਰਾਂ ਨੂੰ ਆਪਣੇ ਕੰਮ ਦੇ ਨਮੂਨੇ ਦਿਖਾਏ, ਪਰ ਸ਼ੁਰੂ ਵਿੱਚ ਉਸ ਨੂੰ ਜ਼ਿਆਦਾਤਰ ਰੱਦ ਕਰ ਦਿੱਤਾ ਗਿਆ। ਕਈ ਲੋਕਾਂ ਨੂੰ ਉਸ ਦੀ ਅਣਜਾਣ ਪਛਾਣ ਅਤੇ ਤਜਰਬੇ ਦੀ ਕਮੀ ਤੇ ਭਰੋਸਾ ਨਹੀਂ ਸੀ। ਇਹ ਅਸਫਲਤਾਵਾਂ ਉਸ ਲਈ ਬਹੁਤ ਦੁਖਦਾਈ ਸਨ ਅਤੇ ਕਈ ਵਾਰ ਉਸ ਨੇ ਆਪਣੇ ਆਪ ਨੂੰ ਸਵਾਲ ਕੀਤਾ ਕਿ ਕੀ ਉਹ ਸਹੀ ਰਾਹ ਤੇ ਹੈ। ਪਰ ਉਸ ਦੀ ਅੰਦਰੂਨੀ ਤਾਕਤ ਨੇ ਉਸ ਨੂੰ ਰੁਕਣ ਨਹੀਂ ਦਿੱਤਾ। ਉਸ ਨੇ ਆਪਣੇ ਸਹਿਕਰਮੀਆਂ ਅਤੇ ਦੋਸਤਾਂ ਨੂੰ ਮੁਫਤ ਵਿੱਚ ਮੇਕਅਪ ਸੇਵਾਵਾਂ ਦੀ ਪੇਸ਼ਕਸ਼ ਕੀਤੀ ਤਾਂ ਜੋ ਉਹ ਆਪਣਾ ਪੋਰਟਫੋਲੀਓ ਬਣਾ ਸਕੇ। ਧੀਰੇ-ਧੀਰੇ ਉਸ ਦਾ ਕੰਮ ਲੋਕਾਂ ਨੂੰ ਪਸੰਦ ਆਉਣ ਲੱਗਾ। ਇੱਕ ਦਿਨ ਉਸ ਨੂੰ ਇੱਕ ਸਥਾਨਕ ਵਿਆਹ ਵਿੱਚ ਮੇਕਅਪ ਕਰਨ ਦਾ ਮੌਕਾ ਮਿਲਿਆ, ਜਿੱਥੇ ਉਸ ਦੀ ਕਲਾ ਨੇ ਸਾਰਿਆਂ ਦਾ ਦਿਲ ਜਿੱਤ ਲਿਆ। ਇਸ ਤੋਂ ਬਾਅਦ ਉਸ ਦੇ ਲਈ ਦਰਵਾਜ਼ੇ ਖੁੱਲ੍ਹਣ ਲੱਗੇ। ਉਸ ਨੇ ਸੋਸ਼ਲ ਮੀਡੀਆ ਤੇ ਆਪਣੇ ਕੰਮ ਨੂੰ ਸਾਂਝਾ ਕਰਨਾ ਸ਼ੁਰੂ ਕੀਤਾ, ਜਿਸ ਨਾਲ ਉਸ ਦੀ ਪਹੁੰਚ ਹੋਰ ਵਧੀ। ਸਿਮਰਨ ਦੀ ਵਿਲੱਖਣ ਸ਼ੈਲੀ ਅਤੇ ਸਮਰਪਣ ਨੇ ਉਸ ਨੂੰ ਹੌਲੀ-ਹੌਲੀ ਇੱਕ ਛੋਟੀ ਜਿਹੀ ਪਛਾਣ ਦਿੱਤੀ। ਉਸ ਦੀ ਇਹ ਸ਼ੁਰੂਆਤ ਔਖੀ ਸੀ, ਪਰ ਉਸ ਦੀ ਮਿਹਨਤ ਅਤੇ ਲਗਨ ਨੇ ਉਸ ਨੂੰ ਅੱਗੇ ਵਧਣ ਦੀ ਹਿੰਮਤ ਦਿੱਤੀ। ਉਸ ਨੇ ਸਿੱਖਿਆ ਕਿ ਸਫਲਤਾ ਰਾਤੋਂ-ਰਾਤ ਨਹੀਂ ਮਿਲਦੀ, ਸਗੋਂ ਇਸ ਲਈ ਸਬਰ ਅਤੇ ਜਨੂੰਨ ਦੀ ਲੋੜ ਹੁੰਦੀ ਹੈ। ਸਮੇਂ ਦੇ ਨਾਲ-ਨਾਲ ਸਿਮਰਨ ਦੀ ਮੇਕਅਪ ਆਰਟਿਸਟ ਵਜੋਂ ਪਛਾਣ ਬਣਨ ਲੱਗੀ। ਉਸ ਦੀ ਸਖਤ ਮਿਹਨਤ ਅਤੇ ਲਗਨ ਦਾ ਫਲ ਉਸ ਨੂੰ ਮਿਲਣ ਲੱਗਾ। ਉਸ ਨੇ ਸਥਾਨਕ ਫੈਸ਼ਨ ਸ਼ੋਅ ਅਤੇ ਸੁੰਦਰਤਾ ਮੁਕਾਬਲਿਆਂ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ, ਜਿੱਥੇ ਉਸ ਦੀ ਕਲਾ ਨੂੰ ਸਰਾਹਿਆ ਗਿਆ। ਉਸ ਦੀ ਵਿਲੱਖਣ ਸ਼ੈਲੀ, ਜਿਸ ਵਿੱਚ ਪੰਜਾਬੀ ਸੱਭਿਆਚਾਰ ਦੀ ਝਲਕ ਅਤੇ ਆਧੁਨਿਕ ਤਕਨੀਕਾਂ ਦਾ ਸੁਮੇਲ ਸੀ, ਨੇ ਲੋਕਾਂ ਦਾ ਧਿਆਨ ਖਿੱਚਿਆ। ਉਸ ਦੇ ਗਾਹਕਾਂ ਨੇ ਉਸ ਦੇ ਨਰਮ ਵਿਵਹਾਰ ਅਤੇ ਪੇਸ਼ੇਵਰ ਰਵੱਈਏ ਦੀ ਤਾਰੀਫ ਕੀਤੀ, ਜਿਸ ਨਾਲ ਉਸ ਦਾ ਨਾਂ ਚਾਰ ਚੁਫੇਰੇ ਫੈਲਣ ਲੱਗਾ।
ਇੱਕ ਵਾਰ ਉਸ ਨੂੰ ਇੱਕ ਵੱਡੇ ਇਵੈਂਟ ਵਿੱਚ ਮੁੱਖ ਮੇਕਅਪ ਆਰਟਿਸਟ ਵਜੋਂ ਚੁਣਿਆ ਗਿਆ, ਜਿੱਥੇ ਉਸ ਦੇ ਕੰਮ ਨੂੰ ਮੀਡੀਆ ਵਿੱਚ ਵੀ ਜਗ੍ਹਾ ਮਿਲੀ। ਇਸ ਤੋਂ ਬਾਅਦ ਉਸ ਨੂੰ ਕਈ ਪੁਰਸਕਾਰ ਅਤੇ ਸਨਮਾਨ ਮਿਲੇ, ਜਿਨ੍ਹਾਂ ਨੇ ਉਸ ਦੇ ਹੌਸਲੇ ਨੂੰ ਹੋਰ ਬੁਲੰਦ ਕੀਤਾ। ਪਰ ਸਫਲਤਾ ਦੇ ਨਾਲ-ਨਾਲ ਚੁਣੌਤੀਆਂ ਵੀ ਘੱਟ ਨਹੀਂ ਸਨ। ਕੁਝ ਲੋਕਾਂ ਨੇ ਉਸ ਦੀ ਤਰੱਕੀ ਤੋਂ ਈਰਖਾ ਕੀਤੀ ਅਤੇ ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਮੁਕਾਬਲਾ ਵੀ ਸਖਤ ਸੀ, ਕਿਉਂਕਿ ਕੈਨੇਡਾ ਵਿੱਚ ਪਹਿਲਾਂ ਹੀ ਕਈ ਨਾਮੀ ਮੇਕਅਪ ਆਰਟਿਸਟ ਸਨ। ਸਿਮਰਨ ਨੇ ਇਨ੍ਹਾਂ ਸਾਰੀਆਂ ਮੁਸ਼ਕਲਾਂ ਨੂੰ ਆਪਣੀ ਤਾਕਤ ਬਣਾਇਆ। ਉਸ ਨੇ ਨਵੀਆਂ ਤਕਨੀਕਾਂ ਸਿੱਖਣ ਤੇ ਧਿਆਨ ਦਿੱਤਾ ਅਤੇ ਆਪਣੇ ਕੰਮ ਵਿੱਚ ਨਵੀਨਤਾ ਲਿਆਉਂਦੀ ਰਹੀ। ਉਸ ਦੀ ਸਫਲਤਾ ਦੀ ਕਹਾਣੀ ਨੇ ਨਾ ਸਿਰਫ ਉਸ ਦੇ ਪਰਿਵਾਰ ਨੂੰ ਮਾਣ ਮਹਿਸੂਸ ਕਰਵਾਇਆ, ਸਗੋਂ ਉਹਨਾਂ ਨੌਜਵਾਨਾਂ ਲਈ ਵੀ ਇੱਕ ਮਿਸਾਲ ਕਾਇਮ ਕੀਤੀ ਜੋ ਆਪਣੇ ਸੁਪਨਿਆਂ ਲਈ ਲੜ ਰਹੇ ਸਨ। ਸਿਮਰਨ ਦੀ ਪ੍ਰਸਿੱਧੀ ਦਾ ਅਸਰ ਇਹ ਹੋਇਆ ਕਿ ਉਸ ਦੇ ਪਿੰਡ ਦੇ ਲੋਕ ਵੀ ਉਸ ਨੂੰ ਯਾਦ ਕਰਨ ਲੱਗੇ ਅਤੇ ਉਸ ਦੀ ਸਫਲਤਾ ਤੇ ਗਰਵ ਮਹਿਸੂਸ ਕਰਨ ਲੱਗੇ। ਸਿਮਰਨ ਦੀ ਇਸ ਪੂਰੀ ਯਾਤਰਾ ਵਿੱਚ ਉਸ ਦਾ ਨਿੱਜੀ ਵਿਕਾਸ ਬਹੁਤ ਅਹਿਮ ਸੀ। ਉਹ ਲੁਧਿਆਣਾ ਦੀ ਇੱਕ ਸਧਾਰਨ ਕੁੜੀ ਤੋਂ ਇੱਕ ਆਤਮਵਿਸ਼ਵਾਸੀ ਅਤੇ ਸਫਲ ਔਰਤ ਬਣ ਗਈ। ਇਸ ਸਫ਼ਰ ਵਿੱਚ ਉਸ ਨੇ ਸਿੱਖਿਆ ਕਿ ਸਫਲਤਾ ਸਿਰਫ ਮਿਹਨਤ ਅਤੇ ਹੁਨਰ ਨਾਲ ਨਹੀਂ, ਸਗੋਂ ਸਹੀ ਸੋਚ ਅਤੇ ਸਬਰ ਨਾਲ ਮਿਲਦੀ ਹੈ। ਉਸ ਨੂੰ ਸਮਝ ਆਇਆ ਕਿ ਅਸਫਲਤਾਵਾਂ ਜ਼ਿੰਦਗੀ ਦਾ ਹਿੱਸਾ ਹਨ ਅਤੇ ਉਹਨਾਂ ਤੋਂ ਡਰਨ ਦੀ ਬਜਾਏ ਉਹਨਾਂ ਤੋਂ ਸਿੱਖਣਾ ਚਾਹੀਦਾ ਹੈ। ਕੈਨੇਡਾ ਵਿੱਚ ਇਕੱਲੇ ਰਹਿ ਕੇ ਉਸ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਅਤੇ ਹਰ ਮੁਸ਼ਕਲ ਨਾਲ ਲੜਨ ਦੀ ਹਿੰਮਤ ਪੈਦਾ ਕੀਤੀ। ਉਸ ਦੀ ਸਭ ਤੋਂ ਵੱਡੀ ਸਿੱਖਿਆ ਸੀ ਆਪਣੇ ਤੇ ਭਰੋਸਾ ਰੱਖਣਾ। ਜਦੋਂ ਉਸ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀਆਂ ਸਾਰੀਆਂ ਮੁਸ਼ਕਲਾਂ ਨੇ ਉਸ ਨੂੰ ਇੱਕ ਬਿਹਤਰ ਇਨਸਾਨ ਬਣਾਇਆ। ਉਸ ਨੇ ਸਿੱਖਿਆ ਕਿ ਸੁਪਨੇ ਪੂਰੇ ਕਰਨ ਲਈ ਸਿਰਫ ਇਰਾਦਾ ਹੀ ਨਹੀਂ, ਸਗੋਂ ਉਸ ਨੂੰ ਅਮਲ ਵਿੱਚ ਲਿਆਉਣ ਦੀ ਹਿੰਮਤ ਵੀ ਚਾਹੀਦੀ ਹੈ। ਸਿਮਰਨ ਦੀ ਜ਼ਿੰਦਗੀ ਵਿੱਚ ਆਈ ਇਹ ਤਬਦੀਲੀ ਸਿਰਫ ਉਸ ਦੀ ਨਹੀਂ, ਸਗੋਂ ਉਸ ਦੇ ਪਰਿਵਾਰ ਅਤੇ ਸਮਾਜ ਲਈ ਵੀ ਇੱਕ ਸੰਦੇਸ਼ ਸੀ। ਉਸ ਨੇ ਇਹ ਸਾਬਤ ਕੀਤਾ ਕਿ ਜੇਕਰ ਦਿਲ ਵਿੱਚ ਜਨੂੰਨ ਹੋਵੇ ਅਤੇ ਮਨ ਵਿੱਚ ਲਗਨ, ਤਾਂ ਕੋਈ ਵੀ ਰੁਕਾਵਟ ਸੁਪਨਿਆਂ ਨੂੰ ਰੋਕ ਨਹੀਂ ਸਕਦੀ। ਉਸ ਦੀ ਇਹ ਯਾਤਰਾ ਉਸ ਦੇ ਆਪਣੇ ਵਿਕਾਸ ਦੀ ਕਹਾਣੀ ਸੀ, ਜਿਸ ਵਿੱਚ ਉਸ ਨੇ ਨਾ ਸਿਰਫ ਆਪਣੀ ਪਛਾਣ ਬਣਾਈ, ਸਗੋਂ ਦੂਜਿਆਂ ਲਈ ਵੀ ਇੱਕ ਰਾਹ ਤਿਆਰ ਕੀਤਾ। ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।